ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਾਜੀ ਸੂਈ ਵੀ ਆਪਾਂ ਬੈੜ ਲੈ ਕੇ ਆਏ ਆ। ਕਦੋਂ ਸੂਈ ਆ, ਕਦੋਂ ਜੇਰ ਪਈ ਆ, ਸਾਰੀ ਗੱਲਬਾਤ ਬਾਈ ਤੋਂ ਪੁੱਛਾਂਗੇ। ਹੋਰ ਬਾਈ ਮੰਦਰ?
ਠੀਕ ਹੈ ਜੀ।
ਠੀਕ ਹੈ ਜੀ। ਇੱਧਰ ਆਇਓ ਮਾੜਾ ਜਿਹਾ ਨੇੜੇ। ਚਲ ਮੈਂ ਆ ਜਾਂਦਾ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ।
ਤੇ ਵੀਰੇ ਨੰਬਰ ਬੋਲੀ ਕਰਾਂ।
ਨੰਬਰ 9855533617।
ਠੀਕ ਆ, ਤੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ।
ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਓਕੇ, ਤੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਨੰਬਰ ਬੋਲਤਾ। ਤੇ ਅੱਜ ਤਾਜੀ ਸੂਈ ਵੀ ਬੈੜ ਲੈ ਕੇ ਆਏ ਆਪਾਂ?
ਜਮਾ ਜੀ, ਬਸ ਜੇਰ ਨੂੰ ਜੀ ਅੱਧਾ ਘੰਟਾ ਹੋ ਗਿਆ ਪਈ ਸਿੱਟਿਆ ਨੂੰ।
ਤੇ ਜੇਰ ਜੂ ਰੋਕੇ ਹੋ ਗਈ ਹੈ?
ਉਹ ਆਪਣੀ ਗਾਰੰਟੀ ਫੁੱਲ।
ਠੀਕ ਆ, ਤੇ ਹੁਣ ਸੂਈ ਨੂੰ ਕਿੰਨਾ ਟਾਈਮ ਹੋਇਆ?
ਇਹਨੂੰ ਹੋ ਗਏ 2.5 ਘੰਟੇ।
ਬੋਲਾ ਬੂਲਾ ਕੱਢਿਆ ਕੁਛ?
ਹਾਂਜੀ।
ਕਿੰਨਾ ਕੱਢਤਾ?
ਬੋਲਾ ਬੱਚੇ ਦੀ ਸੀਗਾ 2.5, 5 ਕਿਲੋ।
ਪੰਜੇ। ਤੇ ਕਿੰਨਾ ਕੁ ਦੁੱਧ ਕੱਢ ਦੂਗੀ?
ਦੁੱਧ ਕੱਢੂਗੀ 27, 28 ਕਿਲੋ।
ਓਕੇ, ਖੋਲ ਲਾ ਫਿਰ, ਤੋਰ ਕੇ ਦਿਖਾ ਦਈਏ। ਤੇ ਮਗਰ ਕੀ ਆ ਗਿਆ, ਬੱਚਾ ਆ ਗਿਆ?
ਮਗਰ ਬੱਚਾ।
ਓਕੇ, ਆ ਦੇਖੋ ਜੀ, ਪੂਰੀ ਚੰਗੀ ਆ। ਥੱਲੇ ਲੇਵਾ ਤਾਂ ਹੁਣ ਵੀ ਲੈ ਕੇ ਨਹੀਂ ਤੋਂ ਖੜਾ ਜਾਂਦਾ। ਦੇਖੋ ਥਣ ਥੁਣ ਦੇਖੋ, ਗਧਾਲਿਆਂ ਵਰਗੀਆਂ ਜਿਹਨੂੰ ਆਪਾਂ ਕਹਿ ਦਈਏ। ਮਿਲਕ ਵੇਨ ਦੇਖੋ ਪੂਰੀ ਚੰਗੀ ਆ। ਤੇ ਸੂਆ ਬਾਈ ਦੇ ਕਹਿਣ ਦੇ ਮੁਤਾਬਕ ਦੂਜਾ ਆ ਗਿਆ। ਤੇ ਮਗਰ ਵੀ ਲੇਵਾ ਫੁੱਟ ਫੁੱਟ ਨੂੰ ਕੱਢੀ ਫਿਰਦੀ ਆ ਤੇ ਮੂਹਰੇ ਵੀ ਚੰਗਾ ਕੱਢੀ ਫਿਰਦੀ ਆ। ਆਹ ਦੇਖੋ ਜੀ।
ਇਹ ਪੀ ਲੈਂਦੇ ਨੇ ਪਾਣੀ।
ਪੀ ਲੈਣ ਤੇ ਕੋਈ ਗੱਲ ਨਹੀਂ ਪਾਣੀ। ਕਿਆ ਬਾਤ ਆ, ਲੇਵਾ ਲੂਵਾ ਇੱਕ ਨੰਬਰ। ਤੇ ਫੁੱਟ ਫੁੱਟ ਦੀ ਦੂਰੀ ਤੇ ਜਿਹਨੂੰ ਆਪਾਂ ਕਹਿ ਦਈਏ ਨਾ ਥਣ ਲੱਗੇ ਵਿਆ, ਕੋਈ ਕਹਿਣ ਦੀ ਗੱਲ ਨਹੀਂ। ਆ ਦੇਖੋ ਜੀ, ਥੱਲੇ ਤੋਂ ਕਰੋ ਚੈੱਕ। ਲੈ ਚੱਲੋ ਜੀ ਲੰਮੀ। ਆ ਦੇਖੋ, ਤੇ ਤੋਰਾ ਤਾਰਾ ਪੂਰਾ ਵਧੀਆ, ਲੱਤਾਂ ਚੌੜੀਆਂ ਕਰ ਕਰ ਤੋਰਦੀ ਆ। ਤੇ ਕਰਮ ਵਾਲੀ ਨੇ ਲੇਵਾ ਬਹੁਤ ਵਧੀਆ ਤਿਆਰ ਕੀਤਾ ਤੇ ਉਮਰ ਲਾਵੇ ਰੱਬ ਇਹਨੂੰ ਪੂਰੀ ਚੰਗੀ ਤੇ ਕੁਆਲਿਟੀ ਪੂਰੀ ਵਧੀਆ। ਬੱਚੀ ਹੈਗੀ ਦੂਜਾ ਸੂਆ ਤੇ ਦੁੱਧ ਬਾਈ ਦਾ ਕਹਿਣਾ ਗਾ ਵੀ 27, 28 ਕਿਲੋ ਆਰਾਮ ਨਾਲ ਪਾਓ, ਤੁਸੀਂ 25 ਮੰਨ ਕੇ ਭਾਵੇਂ ਲੈ ਲਿਓ। ਆ ਨੇੜ ਤੋਂ ਥਣ ਲੇਵਾ ਮੈਂ ਤੁਹਾਨੂੰ ਫੇਰ ਚੈੱਕ ਕਰਾ ਦਿਆਂ। ਤੇ ਆ ਕਰੋ ਜੀ ਚੈੱਕ ਇਧਰੋਂ ਥਣ ਸਾਰੇ।
ਧਾਰਾਂ ਮਾਰ ਕੇ ਦਿਖਾਵਾਂਗੇ।
ਠੀਕ ਹੈ ਜੀ, ਧਾਰਾਂ ਮਾਰ ਦਿਓ, ਕੋਈ ਗੱਲ ਨਹੀਂ। ਓਕੇ, ਤੇ ਆਹ ਦੇਖੋ ਜੀ, ਥੱਲੇ ਤੋਂ ਦੇਖੋ ਤੁਸੀਂ, ਕਿਆ ਬਾਤ ਆ ਬੈੜ। ਤੇ ਵੀਰੋ ਬੱਚਾ ਆਪਾਂ ਲਾ ਲਿਆ ਤੇ ਨਿਆਣਾ ਪਾ ਲਿਆ ਗਾ, ਕਰਿਓ ਚੈੱਕ। ਆਹ ਦੇਖੋ ਬੱਚਾ, ਬੱਚਾ ਲਾ ਲਓ ਥੋੜਾ ਜਿਹਾ ਜੀ ਹੋਰ ਕੇ ਬਸ। ਆ ਬੱਚਾ ਆਪਾਂ ਬੰਨ ਰਹੇ ਆ, ਕਰਿਓ ਚੈੱਕ। ਛੱਡ ਦਿਓ ਇੱਥੇ, ਕੋਈ ਗੱਲ ਨਹੀਂ। ਦੇਖੋ ਜੀ, ਰੇਟ ਤੁਹਾਨੂੰ ਵੀਡੀਓ ਦੇ ਵਿੱਚ ਹੀ ਪੁੱਛ ਕੇ ਦੱਸਾਂਗੇ। ਵੇਟ ਕਰੋ 2 ਮਿੰਟ ਜੀ, ਧਾਰਾਂ ਧੂਰਾਂ ਮਾਰ ਦਈਏ। ਤੇ ਧਾਰਾਂ ਧੂਰਾਂ ਇੱਕ ਨੰਬਰ ਆ ਇਹਦੀਆਂ, ਕਰਾਉਣੇ ਆ ਚੈੱਕ ਤੁਹਾਨੂੰ ਸਾਰਾ ਧੁੜਕੂ ਕੱਢ ਕੇ ਫੇਰ ਵੀਡੀਓ ਰੋਕਾਂਗੇ। ਆਹ ਦੇਖੋ ਜੀ, ਬਾਬੇ ਤੋਂ ਬੈਠਾ ਨਹੀਂ ਜਾਂਦਾ। ਆਹ ਦੇਖੋ ਜੀ, ਧਾਰਾਂ ਦੇਖੋ, ਕਿਆ ਬਾਤ ਆ। ਤੇ ਦੁੱਧ ਬਾਈ ਕੱਢ ਦੂਗੀ 27 28 ਕਿਲੋ।
ਮੌ ਨਹੀਂ ਮੌ ਨਾ ਦੇਖ ਲਓ ਜੀ, ਬੋਲਾ ਹੀ ਆ।
ਆਹ ਦੇਖੋ ਜੀ, ਧਾਰਾਂ ਧੂਰਾਂ ਦੇਖੋ ਤੁਸੀਂ, ਕਿਆ ਬਾਤ ਆ। ਬੌਲਾ ਹੈਗਾ ਤੇ 5-4 ਕਿਲੋ ਬਾਈ ਕਹਿੰਦਾ ਬੌਲਾ ਕੱਢਤਾ। ਹਜੇ ਵੀ ਮੈਨੂੰ ਲੱਗਦਾ ਜੇ ਆਪਾਂ ਸਾਰਾ ਕੱਢਣ ਲੱਗ ਜਾਈਏ 12-13 ਕਿਲੋ ਬੌਲਾ ਥੱਲੇ ਹੋਊਗਾ ਹਨਾ।
ਬੋਲਾ ਦਾ ਜੀ ਪਤਾ ਹੀ ਨਹੀਂ, ਬਾਲਟੀ ਵੱਡੀ ਭਰੂ ਬਹੁਤ ਬੋਲਾ, ਥਾਣੀ ਨਹੀਂ ਦੱਸਦੇ ਹੁਣ।
ਬਾਲਟੀ ਵੱਡੀ ਹੋਰ। ਓਕੇ ਓਕੇ ਓਕੇ, ਮੈਂ ਥਣ ਲੇਵਾ ਫੇਰ ਨੇੜੇ ਤੋਂ ਚੈੱਕ ਕਰਾ ਦਿਆਂ। ਆਹ ਦੇਖੋ ਜੀ, ਤੇ ਫੇਸ ਕਰ ਲਓ ਚੈੱਕ।
ਲੈ ਪੈਰ ਵੀ ਭਰ ਦੂ ਲੈ।
ਓਕੇ ਓਕੇ ਓਕੇ, ਆਹ ਦੇਖੋ ਜੀ, ਕਰੋ ਚੈੱਕ ਜੀ।
ਲਓ ਜੀ, ਲੈ ਇੱਧਰ ਲੈ
ਲਓ, ਓਕੇ ਬਾਈ, ਓਕੇ।
ਲੈ।
ਤੇ ਬਾਈ ਇਹਦਾ ਮੰਦਰ ਰੇਟ ਕੀ ਆ ਗਿਆ?
ਇਹ ਤੇ ਬਾਈ ਦਾ 85,000 ਦੇਣੀ 82,000 ਦੀ।
ਤੇ ਹੋਰ ਵੀ ਮਾਨਤਾਨ ਹੋ ਜੂ 82 ਚੋਂ?
ਬਾਜੀ ਮਾੜਾ ਮੋਟਾ ਕਰ ਸਕਦਾ ਕੋਈ ਇਹਦੇ ਚ, ਹੁਣ ਇਦੂ ਕਹਾਂ ਨਹੀਂ।
ਚੰਗੀ ਵੱਡੀ ਵਹਿੜ ਆ ਹਨਾ,
ਦੁੱਧ ਹੀ ਬਹੁਤ ਕੱਢ ਦੇਣਾ ਜੀ।
ਦੁੱਧ ਤਾਂ ਕੱਢ ਦੂ ਜਿੰਨਾ ਤੂੰ ਆਖਿਆ।
ਹਾਂ ਹਾਂ ਜੀ, ਮੌਨ ਹੋ ਹਜੇ ਨਮਾਈ ਨਮੂਈ ਨਹੀਂ ਜਮੀ।
ਤੇ ਨੰਬਰ ਬਾਈ ਦਾ ਹੈਗਾ, ਠੀਕ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਨੰਬਰ ਬਾਈ ਦਾ ਹੈਗਾ 9855733687।
ਹਾਂ ਜੀ।
ਜਰੂਰ ਸੰਪਰਕ ਕਰਿਓ ਜਿਨ੍ਹਾਂ ਨੂੰ ਲੋੜ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।